ਗੁਰੂ ਪਿਆਰਿਓ, ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ Gurudwara Shri TeerGarhi Sahib. ਇਹ ਸੁੰਦਰ ਅਸਥਾਨ Paonta Sahib ਤੋਂ ਤਕਰੀਬਨ ਅਠਾਰਾਂ ਕਿਲੋਮੀਟਰ ਦੀ ਦੂਰੀ ਤੇ ਹੈ ਜੀ। ਇਹ ਉਹ ਪਵਿੱਤਰ ਅਸਥਾਨ ਆ ਜਿੱਥੇ ਉੱਚੇ ਟਿੱਲੇ ਤੇ ਖੜੇ ਹੋ ਕੇ ਗੁਰੂ ਗੋਬਿੰਦ ਸਿੰਘ ਜੀ ਆਪ ਤੀਰ ਚਲਾਉਂਦੇ ਅਤੇ ਦੁਸ਼ਮਣ ਦੀਆਂ ਫੌਜਾਂ ਦਾ ਟਾਕਰਾ ਕਰਦੇ। ਗੁਰੂ ਸਾਹਿਬ ਦੇ ਇੱਥੇ ਤੀਰ ਚਲਾਉਣ ਦੇ ਕਾਰਨ ਹੀ ਇਸ ਅਸਥਾਨ ਨੂੰ ਤੀਰਗੜੀ ਸਾਹਿਬ ਆਖਿਆ ਜਾਂਦਾ ਹੈ ਜੀ। ਆਪਾਂ ਆਏ ਹੋਏ ਹਾਂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਦੀ ਪਵਿੱਤਰ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਜੀ ਸ਼੍ਰੀ Paonta Sahib ਤੇ। ਤੇ ਇਸ ਟਾਈਮ ਖੜੇ ਹਾਂ ਜੀ ਆਪਾਂ Gurudwara Shri TeerGarhi Sahib ਦੇ ਵਿੱਚ। ਤੇ ਇਸ ਪਵਿੱਤਰ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾ ਧਰਮ ਯੁੱਧ ਕੀਤਾ ਸੀਗਾ ਜੀ Bhangani ਦਾ, ਤੇ ਫਤਿਹ ਪ੍ਰਾਪਤ ਕੀਤੀ ਸੀਗੀ ਜੀ।
ਖਿਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਇਸ ਪਵਿੱਤਰ ਅਸਥਾਨ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਹਿਲਾ ਧਰਮ ਯੁੱਧ ਫਤਿਹ ਕੀਤਾ। ਇਹ ਯੁੱਧ ਛੇ ਵਿਸਾਖ ਸੰਮਤ ਸਤਾਰਾਂ ਸੌ ਛਿਆਲੀ ਬਿਕਰਮੀ ਨੂੰ ਸ਼ੁਰੂ ਹੋਇਆ ਸੀ, ਜਿਸ ਵਿੱਚ ਗੁਰੂ ਜੀ ਦੀ ਫੌਜ ਕੇਵਲ ਸੱਤ ਹਜ਼ਾਰ ਸੀ। ਉਸ ਵਿੱਚ ਪੰਜ ਯੋਧੇ ਕਮਾਂਡਰ ਸੀ। ਗੁਰੂ ਜੀ ਦੇ ਮਾਮਾ ਕਿਰਪਾਲ ਚੰਦ ਜੀ ਅਤੇ ਬੀਬੀ ਬੀਰੋ ਜੀ ਦੇ ਪੰਜ ਪੁੱਤਰ ਸੰਗੋ ਸ਼ਾਹ, ਗੁਲਾਬ ਰਾਏ, ਜੀਤਮਲ, ਗੰਗਾ ਰਾਮ, ਮਾਰੀ ਚੰਦ ਸਢੋਰੇ ਵਾਲੇ, ਪੀਰ ਬੁੱਧੂ ਸ਼ਾਹ ਦੇ ਸੱਤ ਸੌ ਚੇਲੇ ਯਾਨੀ ਕਿ ਮੁਰੀਦ। ਉਹਦੇ ਵਿੱਚ ਉਹਨਾਂ ਦੇ ਦੋ ਭਰਾ, ਚਾਰ ਪੁੱਤਰ ਅਤੇ ਉਦਾਸੀ ਸਾਧੂ ਬਾਬਾ ਕਿਰਪਾਲ ਦਾਸ ਜੀ ਆਦਿ ਸ਼ਾਮਲ ਹੋਏ। ਵਿਰੋਧੀ ਰਾਜੇ ਹਰੀਚੰਦ ਹੰਡੂਰੀਆ, ਭੀਮ ਚੰਦ, ਫਤਿਹ ਚੰਦ, ਭੀਖਨ ਖਾਂ, ਵੀਰ ਸੈਨ ਮੰਡੀ, ਕਿਰਪਾਲ ਚੰਦ ਕਾਂਗੜਾ, ਗੋਪਾਲ ਚੰਦ ਗੁਲੇਰੀਆ, ਅਦੋਕਰ ਸ਼ਾਹ ਅਤੇ ਪੱਚੀ ਹਜ਼ਾਰ ਸੈਮ ਸੈਨਾ ਨਾਲ ਸ਼ਾਮਲ ਹੋਏ।
ਨਜਾਬਤ ਖਾਂ ਨੂੰ ਮਾਰ ਕੇ ਸੰਗੋ ਸ਼ਾਹ ਜੀ ਆਪ ਵੀ ਸ਼ਹੀਦ ਹੋ ਗਏ। ਗੁਰੂ ਜੀ ਨੇ ਸ਼ਹੀਦ ਸੰਗੋ ਸ਼ਾਹ ਨੂੰ ਵੇਖ ਕੇ ਤੀਰ ਕਮਾਨ ਸੰਭਾਲਿਆ, ਇੱਕ ਪਠਾਣ ਦਾ ਨਿਸ਼ਾਨਾ ਬੰਨ੍ਹ ਕੇ ਤੀਰ ਛੱਡਿਆ ਅਤੇ ਉਸ ਨੂੰ ਸਦਾ ਦੀ ਨੀਂਦ ਸੁਲਾ ਦਿੱਤਾ। ਫਿਰ ਗੁਰੂ ਜੀ ਨੇ ਤੀਰਾਂ ਦੀ ਵਰਖਾ ਕੀਤੀ ਅਤੇ ਪਠਾਣ ਮੈਦਾਨ ਛੱਡ ਕੇ ਭੱਜ ਗਏ। ਹਰੀ ਚੰਦ ਨੇ ਬੜੇ ਗੁੱਸੇ ਨਾਲ ਕਮਾਨ ਫੜੀ ਅਤੇ ਗੁਰੂ ਜੀ ਤੇ ਤਿੰਨ ਵਾਰ ਕੀਤੇ, ਜਿਸ ਵਿੱਚੋਂ ਪਹਿਲਾ ਵਾਰ ਗੁਰੂ ਜੀ ਦੇ ਘੋੜੇ ਦੀ ਕਾਠੀ ਵਿੱਚ ਜਾ ਲੱਗਿਆ, ਦੂਜਾ ਵਾਰ ਹਜੂਰ ਜੀ ਦੀ ਦਸਤਾਰ ਤੇ ਕੰਨ ਨੂੰ ਛੋਹ ਕੇ ਲੰਘ ਗਿਆ ਅਤੇ ਤੀਜਾ ਵਾਰ ਗੁਰੂ ਜੀ ਦੀ ਪੇਟੀ ਤੇ ਲੱਗਿਆ ਅਤੇ ਥੋੜ੍ਹਾ ਜ਼ਖਮ ਕੀਤਾ। ਗੁਰੂ ਜੀ ਨੇ ਬਾਣੀ ਉਚਾਰੀ, ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ ਦੇ ਮਹਾਂਵਾਕ ਅਨੁਸਾਰ ਗੁਰੂ ਜੀ ਜੋਸ਼ ਵਿੱਚ ਆ ਗਏ ਅਤੇ ਇੱਕ ਹੀ ਤੀਰ ਨਾਲ ਹਰੀ ਚੰਦ ਨੂੰ ਮੌਤ ਬਖਸ਼ ਦਿੱਤੀ। ਸੋ ਇਹ ਉਹ ਪਵਿੱਤਰ ਅਸਥਾਨ ਆ ਜੀ, ਇਹ ਉਹ ਪਵਿੱਤਰ ਜਗ੍ਹਾ ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਖੜ੍ਹੇ ਹੋ ਕੇ ਤੀਰ ਦਾ ਐਸਾ ਵਾਰ ਕੀਤਾ ਕਿ ਹਰੀ ਚੰਦ ਹੰਡੂਰੀਏ ਨੂੰ ਇੱਕ ਹੀ ਤੀਰ ਦੇ ਨਾਲ ਫਤਿਹ ਕਰ ਲਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਹੋਰਨਾਂ ਸੰਗਤਾਂ ਨਾਲ ਵੀ ਸਾਂਝੀ ਕਰ ਦਿਓ ਜੀ ਅਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖੋ ਜੀ। ਬੋਲੋ ਜੀ ਵਾਹਿਗੁਰੂ।